ਕਿ ਉਹ ਐਕਵਾ ਦਾ ਗ습 ਗਿੱਕੀ ਹੋਇਆ ਤੇ ਕੋਈ ਐਮਐਲਏ ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰਾਡ ਡੈੱਡ ਡਿਕਲੇਅਰ ਕੀਤਾ ਗਿਆ ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੀਐਮਸੀ ਹਸਪੀਟਲ ਮੋਰਚਰੀ ਚ ਰੱਖਾਈ ਗਈ ਹੈ ਸਵੇਰੇ ਅਸੀਂ ਉਹਦਾ ਪੋਸਟਮਾਰਨ ਕਰਾਵਾਂਗੇ ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ ਚ ਕੰਮ ਕਰਦਾ ਵੀ ਉਹ ਹਥਿਆਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੁਕੀਏ ਗੋਲੀ ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਹੋਇਆ ਬਾਕੀ ਕੌਜ਼ ਆਫ ਡੈਥ ਔਰ ਸਾਰਾ ਜਿਹੜਾ ਸਿਹਰੀ ਪੂਸ਼ਣ ਦੀ ਤਿਆਰ ਚ। ਸਮੇਂ ਕੀ ਸੀ ਗੋਲੀ ਹਾਂਜੀ ਗੋਲੀ ਚਲੀ ਹੈ ਸਮੇਂ ਕੀ ਟਾਈਮ ਕੀ ਸੀਗਾ ਸਮੇਂ ਤਕਰੀਬਨ 11:30 ਵਜੇ ਦਾ ਜੋ ਦੱਸ ਰਹੇ ਆਂ ਵੀ ਇਹ ਟਾਈਮ ਸੀ। ਠੀਕ ਹੈ ਤੇ ਸਰ ਹੋਰ ਕੋਈ ਘਰ ਦੇ ਵਿੱਚ ਕਿਸ ਦੇ ਕਿਤੇ ਕੋਈ ਜਿਸ ਤਿੱਕਰ ਮੱਕੀ کیا ਜਾ ਰਿਹਾ ਹੈ ਕਿ ਡਿਪਰੈਸ਼ਨ ਚ ਸੀ ਨਹੀਂ ਦੇਖੋ ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ ਚ ਕੋਈ ਐਸੀ ਗੱਲ ਨਹੀਂ ਆਈ। ਬਟ ਉਹ ਆਪਣੇ ਰੂਮ ਚ ਸੀ ਰੂਟੀਨ ਦੀ ਤਰ੍ਹਾਂ ਖਾਣਾ ਖਾਇਆ ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ ਕੋਈ ਅਲੱਗ ਗੱਲ ਨਹੀਂ ਸੀ ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਆ ਹੋਇਆ ਤੇ ਉਹ ਹੁਣ ਬਾਕੀ ਅਸੀਂ ਜਿਹੜਾ ਕੱਲ ਨੂੰ ਪੋਸਟਮਨ ਨੂੰ ਕਰਾਂਗੇ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮੇਲੇ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਲੀ ਅਸੀਂ ਪਤਾ ਲੱਗਾ ਜੇ ਤਾਂ ਵੀ ਆਈ ਹੈ ਅੱਜ ਔਰ ਬਹੁਤ ਮਾੜਾ ਬਹੁਤ ਮਾੜਾ ਕਹ ਸਕਦੇ ਪਾਰਟੀ ਨੇ ਇੱਕ ਵੱਡਾ ਘਟਾ ਵਾੜਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਦਾ ਸਾਡਾ ਭਰਾ ਸੀ ਵੱਡਾ ਪਰ ਸਾਡੇ ਚ ਬਹੁਤ ਬੁਸੇਖੀ ਸੀ ਨਾ ਬਹੁਤ ਨੌਲਸ ਸੀ ਬਹੁਤ ਮੜਾ ਕਿੰਨੇ ਵੇ ਤੁਹਾਨੂੰ ਤਲਾਹ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਇਹ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿ ਮੈਂ ਜਾ ਰਿਹਾ ਪਰ ਚੱਲ ਕੇ ਡੇਗੀ ਕੋਈ ਸੌਲਡ ਦੇਤੀ ਕੋਈ ਗੱਲ ਕਰ ਲਵਾਂ